ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ ਨੂੰ ਮਿਲੀ ਇੱਕ ਐਂਬੂਲੈਂਸ, ਹੁਣ ਮਰੀਜ਼ਾਂ ਨੂੰ ਨਹੀਂ ਆਵੇਗੀ ਕੋਈ ਪਰੇਸ਼ਾਨੀ। ਪਿਛਲੇ 35 ਸਾਲਾਂ ਤੋਂ ਇਹ ਹਸਪਤਾਲ ਕਰ ਰਿਹਾ ਹੈ ਗਰੀਬਾਂ ਦੀ ਸੇਵਾ। ਲੱਖਾਂ ਹੀ ਲੋਕ ਇੱਥੇ ਆ ਕੇ ਠੀਕ ਹੋ ਕੇ ਘਰਾਂ ਨੂੰ ਗਏ। ਸਨ ਫਾਉਂਡੇਸ਼ਨ ਦੇ ਚੇਅਰਮੈਨ ਸ਼੍ਰੀ ਵਿਕਰਮਜੀਤ ਸਿੰਘ ਸਾਹਨੀ ਵੱਲੋਂ ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ ਨੂੰ ਐਂਬੂਲੈਂਸ ਦਾਨ ਕੀਤੀ ਗਈ। ਸਨ ਫਾਉਂਡੇਸ਼ਨ ਨੇ ਅੱਜ ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ ਨੂੰ ਇੱਕ ਐਂਬੂਲੈਂਸ ਦਾਨ ਕੀਤੀ। ਦਾਨਕਰਤਾ ਸਰਦਾਰ ਵਿਕਰਮਜੀਤ ਸਿੰਘ ਸਾਹਨੀ, ਪਦਮ ਸ਼੍ਰੀ, ਮੈਂਬਰ ਪਾਰਲੀਮੈਂਟ ਅਤੇ ਸਨ ਫਾਉਂਡੇਸ਼ਨ। ਸਨ ਫਾਉਂਡੇਸ਼ਨ ਦੇ ਡਾਇਰੈਕਟਰ ਸ਼੍ਰੀ ਕੰਵਰ ਸੁਖਜਿੰਦਰ ਸਿੰਘ ਚਟਵਾਲ ਨੇ ਅਕਾਲ ਪੁਰਖ ਅੱਗੇ ਅਰਦਾਸ ਕਰਨ ਤੋਂ ਬਾਅਦ ਅਤੇ ਮਨੁੱਖਤਾ ਦੀ ਸੇਵਾ ਲਈ ਐਂਬੂਲੈਂਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਸ਼੍ਰੀ ਚਟਵਾਲ ਨੇ ਦੱਸਿਆ ਕਿ ਇਹ ਐਂਬੂਲੈਂਸ ਪੂਰੀ ਤਰ੍ਹਾਂ ਮੈਡੀਕਲ ਮਸ਼ੀਨਾਂ ਅਤੇ ਆਧੁਨਿਕ ਸਾਜ਼ੋ ਸਮਾਨ ਨਾਲ ਲੈਸ ਹੈ। ਇਹ ਯਕੀਨਕ ਤੌਰ ਤੇ ਹਜ਼ਾਰਾਂ ਮਰੀਜ਼ਾਂ ਦੀ ਜਾਨ ਨੂੰ ਬਚਾਏਗੀ। ਸ਼੍ਰੀ ਚਟਵਾਲ ਨੇ ਇਹ ਵੀ ਕਿਹਾ ਕਿ ਇਹ ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ ਨੂੰ ਮਨੋਰਥ ਨੂੰ ਪੂਰਾ ਕਰੇਗਾ ਅਤੇ ਗਰੀਬ ਅਤੇ ਲੋੜਵੰਦ ਮਰੀਜ਼ਾਂ ਦੀ ਭਾਵਨਾ ਨਾਲ ਮਦਦ ਕਰੇਗਾ। ਇਸ ਮੌਕੇ ਤੇ ਸਰਦਾਰ ਗੁਰਮੀਤ ਸਿੰਘ, ਸਰਦਾਰ ਗੁਰਦੀਪ ਸਿੰਘ, ਸਰਦਾਰ ਸੁਖਪਾਲ ਸਿੰਘ, ਸਰਦਾਰ ਸੁਖਵਿੰਦਰ ਸਿੰਘ, ਸਰਦਾਰ ਹਰਦੀਪ ਸਿੰਘ, ਡਾਕਟਰ ਅਮਰੀਕ ਸਿੰਘ, ਸਰਦਾਰ ਪ੍ਰੀਤਮ ਸਿੰਘ, ਸਰਦਾਰ ਤਜਿੰਦਰ ਸਿੰਘ, ਡਾਕਟਰ ਹਰਪ੍ਰੀਤ ਮਾਕਨ ਅਤੇ ਐਸੋਸੀਏਟ ਮੈਂਬਰ ਹਾਜ਼ਰ ਸਨ ਅਤੇ ਉਹਨਾਂ ਨੇ ਕਿਹਾ ਕਿ ਇਹ ਮਲਟੀ ਸਪੈਸ਼ਲਿਸਟ ਹਸਪਤਾਲ ਪਿਛਲੇ 40 ਸਾਲਾਂ ਤੋਂ ਲੋੜਵੰਦ ਮਰੀਜ਼ਾਂ ਦੀ ਸੇਵਾ ਕਰ ਰਿਹਾ ਹੈ ਅਤੇ ਇਹ ਨੇਕ ਕਾਰਜ ਲਈ ਸ਼੍ਰੀ ਸਾਹਨੀ ਅਤੇ ਸ਼੍ਰੀ ਚਟਵਾਲ ਦਾ ਧੰਨਵਾਦ ਕੀਤਾ।
ਇੱਕ ਪ੍ਰੋਗਰਾਮ ਕਰਵਾਇਆ ਗਿਆ ਜੀ ਮਾਤਾ ਕੌਲਾਂ ਤੇ, ਇੱਕ ਵੈਨ ਦਿੱਤੀ ਗਈ ਹੈ, ਭੇਟਾ ਕੀਤੀ ਗਈ ਹੈ ਰਾਜ ਸਭਾ ਮੈਂਬਰ ਸਾਹਨੀ ਸਾਹਿਬ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਮਹਾਨ ਪਾਵਨ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਾਤਾ ਕੌਲਾਂ ਮਿਸ਼ਨ ਹਸਪੀਟਲ ਇੱਕ ਐਸੀ ਸੰਸਥਾ ਹੈ ਜੋ ਬਹੁਤ ਲੰਬੇ ਸਮੇਂ ਤੋਂ ਇੱਥੇ ਮਰੀਜ਼ਾਂ ਦੀ ਸੇਵਾ ਵਾਸਤੇ 24 ਘੰਟੇ ਡਾਕਟਰ ਸਾਹਿਬਾਨ ਹਾਜ਼ਰ ਰਹਿੰਦੇ ਨੇ। ਡਾਕਟਰ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ, ਅਗਵਾਈ ਹੇਠ ਇਹ ਹਸਪੀਟਲ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ, ਕਿਉਂਕਿ ਇੱਥੇ ਅਮੀਰ ਆਵੇ, ਗਰੀਬ ਆਵੇ, ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਉਸ ਨੂੰ ਇੱਥੇ ਅਟੈਂਡ ਕੀਤਾ ਜਾਂਦਾ ਹੈ। ਔਰ ਖਾਸ ਕਰਕੇ ਜੋ ਗਰੀਬ ਪਿੰਡਾਂ ਦੇ ਲੋਕ ਆਉਂਦੇ ਨੇ, ਮਾਈ ਭਾਈ ਆਉਂਦੇ ਨੇ, ਉਹਨਾਂ ਦੇ ਵਾਸਤੇ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਔਰ ਵਿਸ਼ੇਸ਼ ਕਰਕੇ ਇਸ ਹਸਪੀਟਲ ਦੀ ਇੱਕ ਖਾਸੀਅਤ ਹੈ ਕਿ ਜਦੋਂ ਤੋਂ ਹਸਪੀਟਲ ਇਹ ਸ਼ੁਰੂ ਹੋਇਆ, ਇਹਨਾਂ ਨੇ ਹਰ ਮਹੀਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਰਸ ਕੇ ਕੀਰਤਨ ਦਰਬਾਰ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਅੰਮ੍ਰਿਤਸਰ ਸਾਹਿਬ, ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸਭਾ ਸੁਸਾਇਟੀ, ਸਾਰੀਆਂ ਸੰਗਤਾਂ ਮਿਲ ਕੇ ਬਹੁਤ ਵੱਡਾ ਉਪਰਾਲਾ ਕਰ ਰਹੀਆਂ ਨੇ ਔਰ ਇਹ ਹਸਪੀਟਲ ਹਮੇਸ਼ਾ ਹੀ ਗਰੀਬਾਂ ਦੀ ਮਦਦ ਵਾਸਤੇ ਤਿਆਰ ਬਰ ਤਿਆਰ ਰਿਹਾ ਹੈ। ਐਸੇ ਹਸਪੀਟਲ ਨੂੰ ਡੋਨੇਸ਼ਨ ਦੇਣੀ ਸਰਦਾਰ ਬਿਕਰਮਜੀਤ ਸਿੰਘ ਸਾਹਨੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੀਆਂ ਪੰਥ ਪ੍ਰਤੀ ਬਹੁਤ ਵੱਡੀਆਂ ਸੇਵਾਵਾਂ ਨੇ ਔਰ ਹਮੇਸ਼ਾ ਹੀ ਉਹ ਸੇਵਾ ਦੇ ਵਾਸਤੇ ਤਤਪਰ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇੱਕ ਐਂਬੂਲੈਂਸ ਵੈਨ ਭੇਟ ਕੀਤੀ ਗਈ ਹੈ, ਜੋ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਕਈ ਗਰੀਬ ਜਿਹੜੇ ਨੇ ਉਹ ਆਪਣੇ ਜੇਬ ਵਿੱਚੋਂ ਖਰਚਾ ਕਰਕੇ ਆਪਣੇ ਮਰੀਜ਼ ਨੂੰ ਨਾ ਲਿਆ ਸਕਦੇ ਨੇ, ਨਾ ਲਿਜਾ ਸਕਦੇ ਨੇ। ਇਸ ਵੈਨ ਦੀ ਇਹ ਬਹੁਤ ਵੱਡੀ ਸੇਵਾ ਹੋਵੇਗੀ। ਹਸਪੀਟਲ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਜੀ ਸਾਹਨੀ ਐਮਪੀ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਲੋੜਵੰਦ ਜਿਹੜੀਆਂ ਸੰਸਥਾ ਨੇ ਉਹਨਾਂ ਦੀਆਂ ਸੇਵਾਵਾਂ ਕਰਦੇ ਰਹਿਣ। ਸਤਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ। ਮੈਂ ਹਰਦੀਪ ਸਿੰਘ।
ਮਿਸ਼ਨ ਹਸਪਤਾਲ ਨੂੰ ਸਨ ਫਾਉਂਡੇਸ਼ਨ ਵੱਲੋਂ ਜਿਹੜੀ ਐਂਬੂਲੈਂਸ ਦਿੱਤੀ ਗਈ।
ਮੈਂ ਵਿਕਰਮ ਸਿੰਘ ਸਾਹਨੀ ਸਰ ਦਾ ਬਹੁਤ-ਬਹੁਤ thanks ਕਰਨਾ ਜੀ, ਹਾਰਟੀਲੀ ਥੈਂਕਿੰਗ ਹਿਮ, ਜੋ ਉਹਨਾਂ ਨੇ ਇੱਕ ਸਾਡੀ ਬੇਨਤੀ ਦੇ ਉੱਤੇ ਹੀ ਸਾਡੀ ਬੇਨਤੀ ਦੀ ਕਾਲ ਨੂੰ ਆਨਸਰ ਕਰਦਿਆਂ ਹੋਇਆਂ ਇਹ ਫੁੱਲੀ ਇਕਵਿਪਡ ਐਂਬੂਲੈਂਸ ਜਿਹੜੀ ਸੇਵਾ ਵਾਸਤੇ ਦਿੱਤੀ ਹੈ, ਜੋ ਕਿ ਅੰਮ੍ਰਿਤਸਰ ਦੇ ਪੇਸ਼ੈਂਟਸ ਵਾਸਤੇ ਇੱਕ ਨੈਗਲੀਜੀਬਲ ਕਾਸਟ ਤੇ ਸੇਵਾ ਕਰੇਗੀ ਜੀ। ਮਾਤਾ ਕੌਲਾਂ ਜੀ ਹਸਪੀਟਲ 40 ਸਾਲ ਤੋਂ ਨੀਡੀ ਪੇਸ਼ੈਂਟਸ ਦੀ ਸੇਵਾ ਕਰ ਰਿਹਾ ਜੀ ਤੇ ਮੈਂ ਸਭ ਨੂੰ ਮੁਬਾਰਕ ਵੀ ਦੇਣਾ ਚਾਹਾਂਗਾ ਇਸ ਮੌਕੇ ਤੇ ਔਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਦਾ, ਚਟਵਾਲ ਸਾਹਿਬ ਦਾ, ਪੂਰੀ ਟੀਮ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਜੀ।
ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ ਸਨ ਫਾਉਂਡੇਸ਼ਨ?
ਹਾਂਜੀ, ਸਨ ਫਾਊਂਡੇਸ਼ਨ ਵਾਲਿਆਂ ਵੱਲੋਂ ਹਮੇਸ਼ਾ ਸੇਵਾ ਦੇ ਵਿੱਚ ਸਭ ਤੋਂ ਅੱਗੇ ਰਹੇ ਨੇ ਜੀ, ਭਾਵੇਂ ਉਹ ਗਰੀਬ ਬੱਚਿਆਂ ਦੀ ਪੜ੍ਹਾਈ ਦੇ ਸੰਬੰਧੀ ਹੋਵੇ, ਉਹਨਾਂ ਨੂੰ ਟੈਕਨੀਕਲ ਨੌਲੇਜ ਜਿਹੜੀ ਪ੍ਰੋਵਾਈਡ ਕਰਨ ਵਾਸਤੇ ਹੋਵੇ, ਡੀ ਐਡਿਕਸ਼ਨ ਸੈਂਟਰਸ ਰਨ ਕੀਤੇ ਜਾ ਰਹੇ ਨੇ ਜੀ। ਬਾਕੀ ਜਿੱਥੇ ਵੀ ਸਾਹਨੀ ਸਾਹਿਬ ਨੂੰ ਪੈਨ ਪੰਜਾਬ, ਪੈਨ ਇੰਡੀਆ ਬੇਨਤੀ ਕੀਤੀ ਜਾਂਦੀ ਜੀ ਸੇਵਾ ਵਾਸਤੇ, ਉਹ ਹਮੇਸ਼ਾ ਫਸਟ ਸਟੈਪ ਤੇ ਹੁੰਦੇ ਜੀ ਉਹਦੇ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਦਾ ਨਾਮ ਦਾ ਤੇ
ਦਾਸ ਗੁਰਦੀਪ ਸਿੰਘ ਸਲੂਜਾ, ਮੁੱਖ ਸੇਵਾਦਾਰ, ਮਾਤਾ ਕੌਲਾਂ ਜੀ ਮਿਸ਼ਨ ਹਸਪਤਾਲ। ਅੱਜ ਦੇ ਮੁਬਾਰਕ ਮੌਕੇ ਤੇ ਜੋ ਸਰਦਾਰ ਵਿਕਰਮਜੀਤ ਸਿੰਘ ਜੀ ਸਾਹਨੀ, ਚੇਅਰਮੈਨ ਸਨ ਫਾਊਂਡੇਸ਼ਨ, ਉਹਨਾਂ ਨੇ ਸਾਡੇ ਹਸਪਤਾਲ ਨੂੰ ਇੱਕ ਵੈਨ ਐਂਬੂਲੈਂਸ ਦਿੱਤੀ ਹੈ ਅੱਜ। ਅਸੀਂ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਇਹ ਵੈਨ ਲੋੜਵੰਦ ਮਰੀਜ਼ਾਂ ਦੇ ਲਈ ਆਉਣ ਦੇ ਲਿਆਉਣ ਦੇ ਲਈ, ਇੱਥੇ ਲਿਆਉਣ ਦੇ ਲਈ ਬਹੁਤ ਕੰਮ ਦੇਵੇਗੀ। ਹੋਰ ਵੀ ਹਸਪਤਾਲ ਦੇ ਵਿੱਚ ਅਨੇਕਾਂ ਕੰਮ ਚੱਲ ਰਹੇ ਹਨ। ਸਾਹਨੀ ਸਾਹਿਬ ਦਾ ਸਾਰੇ ਹਸਪਤਾਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਕਿਹੜੇ ਕਿਹੜੇ ਜੀ ਇੱਥੇ ਪ੍ਰਬੰਧਕਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇੱਥੇ ਸ਼ਖਸੀਅਤਾਂ ਪਹੁੰਚੀਆਂ ਸਨ?
ਅੱਜ
ਤੇ ਨਾਲੇ ਹਸਪਤਾਲ ਦੇ ਵਿੱਚ ਕੀ ਕੀ ਕਾਰਜ ਫ੍ਰੀ ਚੱਲ ਰਹੇ ਨੇ, ਸੇਵਾਵਾਂ?
ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਅੱਜ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹ ਵੀ ਆਏ ਨੇ। ਸਰਦਾਰ ਜਸਵੀਰ ਸਿੰਘ ਜੀ, ਨਾਮ ਸੇਵਕ ਸਤਸੰਗ ਸਭਾ ਵੱਲੋਂ ਵੀ ਆਏ ਨੇ। ਸਾਡੇ ਡਾਕਟਰ ਸਾਹਿਬਾਨ ਸਾਰੇ ਆਏ ਨੇ। ਇਸ ਹਸਪਤਾਲ ਦੇ ਵਿੱਚ ਤਕਰੀਬਨ ਹਰ ਤਰ੍ਹਾਂ ਦਾ ਯੂਨਿਟ ਚੱਲ ਰਿਹਾ ਹੈ, ਚਾਹੇ ਉਹ ਜਨਰਲ ਹੈ, ਚਾਹੇ ਉਹ ਸਰਜਰੀ ਹੈ, ਚਾਹੇ ਉਹ ਡੈਂਟਲ ਦਾ ਹੈ, ਚਾਹੇ ਉਹ ਲੇਡੀਜ਼ ਦਾ ਹੈ, ਚਾਹੇ ਉਹ ਬੱਚਿਆਂ ਦਾ ਹੈ, ਚਾਹੇ ਲੈਬੋਰਟਰੀ ਹੈ, ਚਾਹੇ ਐਕਸ-ਰੇ ਹੈ, ਹਰ ਤਰ੍ਹਾਂ ਦੇ ਯੂਨਿਟ ਚੱਲ ਰਹੇ ਹਨ। ਹਰ ਤਰ੍ਹਾਂ ਦੇ ਯੂਨਿਟ ਨਾਲ ਮਰੀਜ਼ਾਂ ਦੀ ਸੇਵਾ ਕੀਤੀ ਜਾ ਰਹੀ ਹੈ।
ਫ੍ਰੀ ਸੇਵਾ ਜੀ?
ਤਕਰੀਬਨ ਫ੍ਰੀ ਜੀ, 50 ਰੁਪਏ ਪਰਚੀ ਨਾਲ। ਜਿਹੜੇ ਡਾਕਟਰਾਂ ਦੀ ਬਾਹਰ 700 ਰੁਪਏ ਫੀਸ ਹੈ, ਉਹ ਇੱਥੇ ਆ ਕੇ 50 ਰੁਪਏ ਨਾਲ ਸਾਰੇ ਮਰੀਜ਼ਾਂ ਨੂੰ ਚੈੱਕ ਕਰਦੇ ਨੇ। ਦਵਾਈਆਂ ਵੀ ਅਸੀਂ ਫ੍ਰੀ ਦਿੰਦੇ ਹਾਂ। ਹੋਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਹੋ ਸਕਣ ਅਸੀਂ ਕਰਦੇ ਹਾਂ ਜੀ।
ਠੀਕ।